ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਸ ਵੇਲੇ ਹੁਣ ਅਸੀਂ ਪੂਰੀ ਟਕਰਾਅ ਦੀ ਸਥਿਤੀ 'ਚ ਆ। ਅੱਗੇ ਇਹਨਾਂ ਨੇ ਜਿਹੜਾ ਹੈਗਾ ਸਿਸਟਮ ਅਥਰੂ ਗੋਲੇ, ਹੰਝੂ ਗੈਸ ਵਗੈਰਾ ਤੇ ਉਹ ਸਾਰਾ ਕੁਝ ਸਿਸਟਮ ਅੱਗੇ ਇਹਨਾਂ ਨੇ ਚਲਾ ਰੱਖਿਆ ਹੈਗਾ, ਆਰਮੀ ਵੀ ਲਾ ਰੱਖੀ ਆ। ਤੇ ਹੁਣ ਬਿਲਕੁਲ ਟਕਰਾਅ ਦੀ ਸਥਿਤੀ 'ਚ ਆ ਜਿਹੜਾ ਹੈਗਾ। ਤੇ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਦਿਓ ਤੇ ਮੈਂ ਤੁਹਾਨੂੰ ਉੱਥੋਂ ਤੱਕ ਲੈ ਕੇ ਜਾਣਾ ਹੁਣੇ ਤੇ ਦਿਖਾ ਕੇ ਲਿਆਉਣਾ ਤੁਹਾਨੂੰ ਸਾਰਾ। ਮਤਲਬ ਇੰਨਾ ਕੁ ਧੱਕਾ ਯਾਰ, ਡੈਮੋਕ੍ਰੇਸੀ ਜਮਾਂ ਖਤਮ ਹੋ ਗਈ ਆ। ਤੇ ਇੰਨੇ ਕੁ ਕਿਸਾਨ ਜੁੜੇ ਹੋਏ ਆ ਕਿ ਵਿਚਾਰੇ ਦੇਖੋ ਬਜ਼ੁਰਗ ਬਾਬੇ ਇੱਧਰ, ਪਰ ਚੜ੍ਹਦੀ ਕਲਾ 'ਚ ਆ ਬਾਈ, ਫਿਕਰ ਨਾ ਕਰੋ। ਇਸ ਵੇਲੇ ਸਥਿਤੀ ਪੂਰਾ ਦਾ ਪੂਰਾ ਮੀਡੀਆ ਵੀ ਆਇਆ ਕਵਰ ਕਰਨ, ਚਲੋ ਚੰਗੀ ਗੱਲ ਆ ਇਹ ਆ। ਪਰ ਇਹ ਮੋਦੀ ਹੋਣਾ ਨੂੰ ਇਹ ਨਹੀਂ ਪਤਾ ਵੀ ਜਦੋਂ ਆਪਦੀ ਆਈ ਤੇ ਆ ਗਏ ਨਾ, ਸਿੰਘ ਪੱਟ ਕੇ ਲੈ ਜਾਣਗੇ। ਅਠਾਰਾਂ ਵਾਰ ਦਿੱਲੀ ਜਿੱਤੀ ਹੋਈ ਆ। ਤੇ ਹੁਣ ਇਸ ਵੇਲੇ ਜਿਹੜੀ ਸਥਿਤੀ, ਲੱਖਾਂ ਦੀ ਗਿਣਤੀ 'ਚ ਹੀ ਬਾਈ ਲੋਕ ਇੱਥੇ ਬੈਠੇ ਹੈਗੇ ਆ। ਅੱਧਿਆਂ ਨੂੰ ਇਹਨਾਂ ਨੇ ਗ੍ਰਿਫਤਾਰ ਕਰ ਲਿਆ, ਜੇਲ੍ਹਾਂ 'ਚ ਲੈ ਗਏ ਆ। ਉਹ ਜੇਲ੍ਹਾਂ ਦਾ ਬਹੁਤ ਬੁਰਾ ਹਾਲ ਆ, ਆਰਜੀ ਜੇਲ੍ਹਾਂ ਬਣਾਈਆਂ ਇਹਨਾਂ ਨੇ। ਤੇ ਵੀਡੀਓ ਨੂੰ ਚੱਲਦੇ ਚੱਲਦੇ ਨੂੰ ਮੇਰੇ ਵੀਰ ਸਾਰੇ ਸ਼ੇਅਰ ਕਰੋ। ਮੈਂ ਤੁਹਾਨੂੰ ਹੁਣ ਜਿਹੜੀ ਜਿੱਥੇ ਟਕਰਾਅ ਹੋਣਾ ਵਾ, ਜਿੱਥੇ ਸਾਰੇ ਕਿਸਾਨ ਹੁਣ ਬੈਠੇ ਆ, ਉਦੋਂ ਗਾਂਹ ਜਾਣ ਨਹੀਂ ਦਿੰਦੇ ਇਹ ਹੁਣ। ਤੇ ਹੁਣ ਮੈਂ ਤੁਹਾਨੂੰ ਉੱਥੋਂ ਤੱਕ ਲੈ ਕੇ ਜਾਣਾ, ਤੁਹਾਨੂੰ ਦਿਖਾਉਣਾ ਸਾਰਾ। ਟੀਅਰ ਗੈਸ ਛੱਡੀ ਜਾ ਰਹੀ ਆ ਤੇ ਅਸੀਂ ਵੀ ਮੂੰਹ ਮਾ ਕਵਰ ਕੀਤਾ, ਗਿੱਲੇ ਕਰਕੇ ਪਰਨੇ ਮੂੰਹ ਤੇ ਬੰਨੇ ਆ। ਪਰ ਇੱਕ ਗੱਲ ਆ ਬਾਈ, ਪੰਜਾਬੀ ਜੇ ਅੜ ਜੇ ਤਾਂ ਅੜ ਜੇ, ਜੇ ਖੜ ਜੇ ਤਾਂ ਖੜ ਜੇ। ਤੇ ਜੇ ਕਹਿੰਦੇ ਹੁੰਦੇ ਨਾ ਵੀ ਲੈ ਜੇ ਤਾਂ ਭਾਵੇਂ ਗੰਨਾ ਪੱਟ ਨਹੀਂ ਸਕਦਾ ਕੋਈ। ਤੇ ਹੁਣ ਸਥਿਤੀ ਬਹੁਤ ਜ਼ਿਆਦਾ ਟਕਰਾਅ ਦੀ ਹੋ ਗਈ ਆ ਬਈ, ਮੋਦੀ ਸਾਹਿਬ ਅੜੇ ਹੋਇਆ, ਕਿਉਂਕਿ ਡੈਮੋਕ੍ਰੇਸੀ ਬਿਲਕੁਲ ਖਤਮ ਹੋ ਗਈ ਆਪਣੀ ਕੰਟਰੀ ਦੇ ਵਿੱਚ। ਕਿਸਾਨਾਂ ਦਾ ਇਹੀ ਆ ਇਸ ਬਿੱਲ ਦੇ ਉੱਤੇ ਵੀ ਜਾਂ ਤਾਂ ਤੁਸੀਂ ਇਹ ਰੱਦ ਕਰੋ, ਨਹੀਂ ਤਾਂ ਅਸੀਂ ਇੱਥੇ ਹੀ ਬੈਠੇ ਹਾਂ, ਦਿੱਲੀ ਦੇ ਬਾਹਰ ਬਿਠਾ ਲਓ ਸਾਨੂੰ, ਅੰਦਰ ਬਿਠਾ ਲਓ, ਗ੍ਰਿਫਤਾਰ ਕਰ ਲਓ, ਚਾਹੇ ਤੁਸੀਂ ਸਾਨੂੰ ਜੇਲ੍ਹ 'ਚ ਡੱਕ ਦਿਓ, ਗੋਲੀ ਮਾਰ ਦਿਓ, ਟੈਂਕ ਚੜਾ ਦਿਓ, ਜੋ ਮਰਜ਼ੀ ਕਰੋ ਯਾਰ। ਉਹ ਕਹਿੰਦੇ ਹੁਣ ਇਸ ਵੇਲੇ ਲੱਖਾਂ ਦੀ ਗਿਣਤੀ 'ਚ ਬਾਈ ਲੋਕ ਪਹੁੰਚੇ ਆ। ਤੇ ਵੱਡੀ ਗੱਲ ਆ ਵੀ ਪਿੱਛੋਂ ਲੋਕ ਹੋਰ ਵੀ ਆ ਰਹੇ ਆ, ਜਾਗਰੂਕਤਾ ਫੈਲ ਰਹੀ ਆ, ਕਿਉਂਕਿ ਲੋਕਾਂ ਨੂੰ ਡਰਾਇਆ ਹੀ ਬਹੁਤ ਹੋਇਆ, ਕਰੋਨਾ ਵਾ, ਇਹ ਆ, ਉਹ ਆ। ਕੋਈ ਕੁਛ ਕਰੋਨਾ ਨਹੀਂਗਾ ਬਾਈ ਜੀ, ਮੋਦੀ ਸਾਹਿਬ ਦੇ ਸਭ ਪਖੰਡ ਆ ਇਹ ਲੀਡਰਾਂ ਨੇ। ਬਾਈ ਅਸੀਂ ਦੋ ਦਿਨ ਦਾ ਜਿਹੜਾ ਸਫ਼ਰ ਕੀਤਾ ਵਾ ਬਾਈ, ਨਾਲ ਦੀ ਨਾਲ ਵੀਡੀਓ ਸ਼ੇਅਰ ਕਰੀ ਚੱਲੋ ਯਾਰ, ਮੈਂ ਤੁਹਾਨੂੰ ਸਾਰਾ ਮਾਹੌਲ ਦਿਖਾਉਣਾ ਇੱਥੇ। ਤੇ ਹੁਣ ਅਸੀਂ ਹਰਿਆਣੇ ਦੇ ਵਿੱਚੋਂ ਲੰਘ ਕੇ ਆਏ ਆ ਹਨਾ। ਹਰਿਆਣੇ ਵਾਲੇ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਵਿਚਾਰਿਆਂ ਨੇ ਯਾਰ, ਲੋਕਾਂ ਦਾ ਆਪਸ ਵਿੱਚ ਬਾਈ ਬਹੁਤ ਪਿਆਰ ਆ। ਇਹ ਐਕਚੁਅਲੀ ਜਿਹੜੇ ਲੀਡਰ ਆ ਨਾ ਆਪਣੇ, ਆਓ ਦੇਖੋ, ਹੁਣ ਮੀਡੀਆ ਕਵਰ ਕਰ ਰਿਹਾ ਸਾਰਾ। ਇਹ ਆ ਵੀ ਨੈਸ਼ਨਲ ਮੀਡੀਆ ਹੁਣ ਪਹੁੰਚਿਆ। ਹੁਣ ਇਹਨਾਂ ਨੂੰ ਤਿੰਨ ਮਹੀਨੇ ਹੋ ਗਏ ਕਿਸਾਨਾਂ ਨੂੰ ਮਰਦਿਆਂ ਨੂੰ, ਤੇ ਇਹਨਾਂ ਤਾਈਂ ਹੁਣ ਆਵਾਜ਼ ਪਹੁੰਚੀ ਆ। ਬਾਈ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਹੁਣ ਨਾਲ ਦੀ ਨਾਲ ਤੇ ਸਾਰੇ ਵੀਰਾਂ ਤੱਕ, ਕਿਉਂਕਿ ਕੈਨੇਡਾ ਤੋਂ ਵੀ ਫੋਲੋਇੰਗ ਹੋ ਰਹੀ ਆ ਹਨਾ, ਤੇ ਉਹ ਸਾਰੇ ਵੀਰ ਵੀ ਦੇਖ ਲੈਣਗੇ। ਸਥਿਤੀ ਪੂਰੀ ਟਕਰਾ ਦੀ ਆ ਬਾਈ। ਉਹ ਜਿਹੜੇ ਅੱਗੇ ਤਾਂ ਹੀ ਬੰਦੇ ਖੜੇ, ਉਦੋਂ ਅੱਗੇ ਫੌਜ ਲੱਗੀ। ਮੈਂ ਤੁਹਾਨੂੰ ਦਿਖਾ ਕੇ ਆਉਂ ਸਾਰਾ ਮੰਜ਼ਰ ਜਿਹੜਾ ਹੈਗਾ ਹੁਣ ਇੱਥੋਂ ਦਾ। ਤੇ ਬਾਈ ਡਰਦੇ ਨਹੀਂ ਕਿਸਾਨ। ਕਿਸਾਨ ਕਹਿੰਦੇ ਵੀ ਅਸੀਂ ਤਾਂ ਜਿਹੜਾ ਪ੍ਰੋਟੈਸਟ ਕਰਨਾ ਵਾ, ਸਾਡਾ ਜਿਹੜਾ ਡੈਮੋ ਡੈਮੋਕ੍ਰੈਟਿਕ ਜਿਹੜਾ ਅਧਿਕਾਰ ਹੈਗਾ, ਅਸੀਂ ਉਹ ਕਰਨਾ ਹੀ ਕਰਨਾ। ਉਹਨਾਂ ਨੇ ਕੋਵਿਡ ਦਾ ਕਰਕੇ ਵੀ ਕਰੋਨਾ ਕਰਕੇ ਕਹਿੰਦੇ ਦਿੱਲੀ 'ਚ ਐਂਟਰੀ ਨਹੀਂ ਕਰ ਸਕਦੇ। ਕਿਸਾਨ ਕਹਿੰਦੇ ਵੀ ਅਸੀਂ ਜਾਣਾ ਹੀ ਜਾਣਾ, ਜੋ ਮਰਜ਼ੀ ਕਰੋ। ਤੇ ਬਾਈ ਆਹ ਬਣੇ ਰਹੋ ਮੇਰੇ ਨਾਲ, ਤੇ ਕੀ ਨਾਲੇ ਦੇ ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰੀ ਚੱਲਿਆ ਕਰੋ ਵੀਰੇ, ਨਾਲ ਦੀ ਨਾਲ ਸਾਰਿਆਂ ਨੂੰ ਪਤਾ ਲੱਗਦਾ ਰਹਿੰਦਾ ਨਾ। ਤੇ ਹੁਣ ਟਕਰਾਅ ਇੱਥੇ ਹੋਊਗਾ ਬਾਈ। ਹਜੇ ਤਾਂ ਇਹ ਕੁਝ ਵੀ ਨਹੀਂ ਆ ਜਿੱਥੇ ਵੇਲੋ ਮੈਂ ਤੁਰਿਆ ਵਾਂ, ਮਤਲਬ ਪਿੱਛੋਂ ਵੀ ਲੱਖਾਂ ਦੀ ਗਿਣਤੀ 'ਚ ਜਿਹੜਾ ਕਿਸਾਨ ਉਧਰ ਯੂਪੀ ਵਾਲੀ ਸਾਈਡ ਤੋਂ ਵੀ ਆ ਰਿਹਾ, ਕਿਸਾਨ ਜਿਹੜੇ ਹੈਗੇ ਆ ਹਨਾ, ਉਹਨਾਂ ਦਾ ਵੀ ਧਰਨਾ। ਤੇ ਇਵਨ ਮੈਨੂੰ ਬਹੁਤ ਸਾਰੇ ਵੀਰਾਂ ਦੇ ਫੋਨ ਆਏ, ਕਹਿੰਦੇ ਅਸੀਂ ਵੀ ਆ ਰਹੇ ਆ ਰਹੇ ਆ। ਇਹਨਾਂ ਨੇ ਪਹਿਲਾਂ ਚੱਕਤਾ ਸੀਗਾ ਬੈਰੀਕੇਡ ਜਿਹੜੇ ਹੈਗੇ ਆ, ਜਿਹੜੇ ਤੋੜ ਕੇ ਆ ਗਏ ਸੀ। ਉਦੋਂ ਬਾਅਦ ਜਿਹੜਾ ਹੈਗਾ ਵਾ, ਤੇ ਆਹ ਦੇਖੋ ਦੁਬਾਰਾ ਫੇਰ ਇਹਨਾਂ ਨੇ ਬੰਦ ਕਰਤਾ। ਤੇ ਆਹ ਦੇਖੋ ਇੱਧਰ ਖੜੇ ਕਿਸਾਨ ਵੀਰ ਜੀ, ਹੁਣ ਦੇਖ ਲਿਓ ਤੁਸੀਂ ਉਹ ਉੱਥੋਂ ਤੱਕ ਇਹ ਸਾਰੇ ਇੱਧਰਲੇ ਪਾਸੇ ਕਿਸਾਨ ਖੜੇ ਹੋਏ ਆ, ਤੇ ਉਹ ਸਾਹਮਣੇ ਹੁਣ ਆਰਮੀ ਲੱਗੀ ਆ। ਤੁਹਾਨੂੰ ਦਿਖਾ ਕੇ ਲਿਆਉਣਾ ਮੈਂ ਸਾਰਾ, ਆ ਸਾਰਾ ਮੀਡੀਆ ਕਵਰ ਕਰ ਰਿਹਾ ਜੀ। ਦੇਖੋ ਇਹ ਹੁਣ ਇਸ ਵੇਲੇ ਦੀ ਸਥਿਤੀ ਆ ਜਿਹੜੀ ਬਹੁਤ ਤਣਾਅਪੂਰਨ ਆ। ਇਹ ਟੀਅਰ ਗੈਸ ਪਹਿਲਾਂ ਵੀ ਛੱਡ ਚੁੱਕੇ ਆ ਤੇ ਆਰਮੀ ਲੱਗੀ ਆ ਉਧਰ ਸਾਰੇ। ਆ ਮੇਰੇ ਸੱਜੇ ਪਾਸੇ ਜਿਹੜਾ ਕਿਸਾਨ ਖੜੇ ਆ, ਇੱਧਰ ਖੱਬੇ ਪਾਸੇ ਆ ਬਾਈ, ਦੇਖੋ ਧਿਆਨ ਨਾਲ, ਆਰਮੀ ਲੱਗੀ ਹੋਈ ਆ ਹਨਾ। ਤੇ ਜਿਹੜੀ ਮੋਦੀ ਗਵਰਨਮੈਂਟ ਆ, ਉਹ ਕਹਿ ਰਹੀ ਆ ਵੀ ਅਸੀਂ ਕੋਈ ਗੱਲ ਨਹੀਂ ਕਰਨੀ, ਤੁਹਾਨੂੰ ਕਿਤੇ ਅਸੀਂ ਕਿਸੇ ਨੂੰ ਦਿੱਲੀ ਦੇ ਵਿੱਚ ਐਂਟਰ ਨਹੀਂ ਕਰਨ ਦੇਣਾ। ਸੋ ਜਿਹੜੇ ਮੀਡੀਆ ਵੀ ਸਾਰਾ ਕਵਰ ਕਰ ਰਿਹਾ, ਨੈਸ਼ਨਲ ਮੀਡੀਆ ਪਹੁੰਚਿਆ ਹੀ ਹੋਣਾ। ਨੈਸ਼ਨਲ ਮੀਡੀਆ ਨੂੰ ਤਿੰਨ ਮਹੀਨੇ ਤੋਂ ਕਿਸਾਨਾਂ ਦੀ ਕੋਈ ਸਾਰ ਨਹੀਂ ਸੀ, ਨਾ ਨੈਸ਼ਨਲ ਮੀਡੀਆ ਨੇ ਕੋਈ ਖਬਰ ਦਿਖਾਈ ਆ। ਇਹ ਸੋਸ਼ਲ ਮੀਡੀਆ ਦੇ ਰਾਹੀਂ ਲੋਕਾਂ ਨੂੰ ਪਤਾ ਲੱਗਦਾ ਰਿਹਾ। ਦੇਖੋ ਜੀ, ਇਹ ਬਾੜ ਲਾਈ ਹੋਈ ਆ ਜੀ। ਹੂੰ ਦੇਖੋ, ਇਹ ਤਾਂ ਮੋਦੀ ਸਾਹਿਬ ਨੂੰ ਚਾਹੀਦਾ ਪੱਕੀ ਲਾ ਦੇਣਾ ਤੇ ਬਾਰਡਰ ਜਿਹਾ ਬਣ ਜੇ ਤੇ ਫਿਰ ਆਵੇ ਨਜ਼ਾਰਾ। ਸੋ ਦੇਖੋ ਜੀ, ਸਾਰੀ ਇਸ ਵੇਲੇ ਆਰਮੀ ਲੱਗੀ ਆ, ਮੀਡੀਆ ਖੜਾ ਸਾਰਾ। ਸੋ ਇਹ ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰੋ ਵੀਰੇ, ਸਾਰੀ ਮੌਕੇ ਦੀ ਵੀਡੀਓ ਹੈ ਜਿਹੜੀ। ਹੁਣ ਇਸ ਵੇਲੇ ਇੱਥੋਂ ਟੀਅਰ ਗੈਸ ਵਗੈਰਾ ਵੀ ਛੱਡੀ ਜਾ ਰਹੀ ਆ, ਹਥਿਆਰ ਬੰਦ। ਉਹ ਪਿੱਛੇ ਦੋ ਬੈਰੀਕੇਡ ਬਣਾਏ ਹੋਏ ਆ ਜੀ ਇਸ ਵੇਲੇ ਆਰਮੀ ਨੇ ਤੇ ਪੁਲਿਸ ਨੇ, ਇੱਕ ਇਹਦੇ ਪਿੱਛੇ ਆ, ਇੱਧਰ ਸੀਆਰਪੀ ਲੱਗੀ ਹੋਈ ਆ ਜੀ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਬਾਈ ਸਾਰੇ ਜਾਣੇ।
ये सभी किसान भाइयों से निवेदन है कि आप अपनी बात को शांतिपूर्वक रखें।
ਆਹ ਲਓ ਜੀ,
आपके बीच में कुछ जवान और ऐसे व्यक्ति हैं जो हाथों में डंडे और बाकी उत्तेजक भाषा का प्रयोग कर रहे हैं। आप सभी से गुजारिश है कि शांति से अपनी बात को रखें, शांति बनाए रखें
ਦੇਖੋ ਦੇਖੋ ਬੰਦਾ, ਕਿਸਾਨਾਂ ਨੇ ਕੋਈ ਨਹੀਂ ਕਿਹਾ। ਕਿਸਾਨ ਕਹਿੰਦੇ ਵੀ ਅਸੀਂ ਪ੍ਰੋਟੈਸਟ ਕਰਨਾ ਆਪਦਾ, ਅਸੀਂ ਕਰਨਾ ਬਹੁਤ ਸ਼ਾਂਤਮਈ।
और जहां आप पीछे गैदर हुए हैं, पीछे की तरफ जाएं, दिल्ली बॉर्डर की तरफ बढ़ने की कोशिश ना करें।
ਇੱਧਰ ਆਰਮੀ ਲੱਗੀ ਆ ਜੀ, ਦਿੱਲੀ ਫੈਡਰਲ ਉਹ ਧਮਕੀ ਦੇਈ ਜਾਂਦਾ। ਦੇਖੋ ਪੁਲਿਸ ਧਮਕੀ ਦਿੰਦਾ, ਕਹਿੰਦਾ ਦਿੱਲੀ ਤਰ੍ਹਾਂ ਬਣਨ ਦੀ ਕੋਸ਼ਿਸ਼ ਨਾ ਕਰੋ। ਲਓ ਜੀ ਬਾਈ ਜੀ, ਇਹ ਹੁਣ ਮੌਜੂਦਾ ਸਥਿਤੀ ਆ ਜਿੱਥੇ ਮੈਂ ਪਹੁੰਚਿਆ। ਤੇ ਇਹਨੂੰ ਯਾਰ ਵੱਧ ਤੋਂ ਵੱਧ ਸ਼ੇਅਰ ਕਰੋ ਬਾਈ। ਦੇਖ ਹੈ ਨਾ ਧੱਕੇਸ਼ਾਹੀ, ਚਿੱਟੇ ਦਿਨ ਮੋਦੀ ਦੀ ਡੈਮੋਕ੍ਰੇਸੀ ਖਤਮ ਹੋ ਗਈ ਬਾਈ। ਅਸੀਂ ਅਸੀਂ ਗੱਲ ਕਿਸਾਨ ਦੀ, ਮਜ਼ਦੂਰ ਦੀ, ਹੱਕਾਂ ਦੀ ਕਿਵੇਂ ਕਰ ਲਾਂਗੇ ਅਸੀਂ? ਤੁਸੀਂ ਕਰ ਹੀ ਨਹੀਂ ਸਕਦੇ ਬਾਈ। ਤੁਹਾਨੂੰ ਉਹਨਾਂ ਨੇ ਲੀਡਰਾਂ ਨੇ ਇੱਥੋਂ ਤੱਕ ਯਾਰ ਨਕਾਰਾ ਕਰਤਾ ਹੈਗਾ ਸਿਸਟਮ ਨੂੰ ਕਿ ਉਹਨਾਂ ਨੇ ਸਿਰਫ ਇਸੇ 'ਚ ਹੀ ਵੀਰੇ ਉਲਝਾ ਕੇ ਰੱਖਿਆ ਲੋਕਾਂ ਨੂੰ। ਲੋਕਾਂ ਨੂੰ ਯਾਰ ਅਸਲੀ ਮੁੱਦਿਆਂ ਤੋਂ ਤਾਂ ਦੂਰ ਹੀ ਰੱਖਿਆ, ਭ੍ਰਿਸ਼ਟਾਚਾਰ ਜਾਂ ਛੋਟੇ-ਮੋਟੇ ਮੁੱਦਿਆਂ 'ਚ ਹੀ ਜਿਹੜਾ ਹੈਗਾ ਨਾ ਉਹਦੇ 'ਚ ਉਲਝਾ ਕੇ ਰੱਖਿਆ ਵਾ। ਤੇ ਜਿਹੜੀ ਅਸਲੀ ਗੱਲ ਆ, ਹੁਣ ਕਿਸਾਨ ਵੀ ਆਪਦਾ ਪੂਰਾ ਦੇਖੋ ਕਿਸਾਨ ਪ੍ਰਦਰਸ਼ਨ ਕਰ ਰਹੇ ਆ, ਹੁਣ ਕਿਸੇ ਵੇਲੇ ਵੀ ਟਕਰਾਅ ਹੋ ਸਕਦਾ। ਇਸ ਵੇਲੇ ਜਿਹੜੀ ਸਥਿਤੀ ਬਣੀ ਹੋਈ ਆ ਨਾ ਬਾਈ, ਮਤਲਬ ਕਿਸਾ ਆਪਣੇ ਲੀਡਰ ਇੰਨੇ ਮਾੜੇ ਆ ਨਾ, ਮਾੜੀ ਸੋਚ ਆ ਵੀਰੇ। ਲੀਡਰਾਂ ਤੋਂ ਬਚ ਕੇ ਰਹੋ ਤਾਂ ਹੀ। ਹੁਣ ਜੇ ਪੰਜਾਬ ਦਾ ਕਿਸਾਨ ਜਾਗਿਆ, ਲੋਕ ਲਹਿਰ ਪੈਦਾ ਹੋਈ ਆ, ਤਾਂ ਹੁਣ ਇਹ ਡਰੇ ਹੋਏ ਆ ਸਾਰੇ, ਮੋਦੀ ਵੀ ਡਰਿਆ ਹੋਇਆ ਹਨਾ। ਇਹ ਸਾਰੇ ਆ ਬਾਈ ਆਉਂਦਾ ਹੁੰਦਾ YouTube ਤੇ, ਆ ਦੇਖੋ ਜੀ।
ਇਹ ਕੌਣ ਨੇ ਬਾਈ ਜੀ ਰਾਹ ਰੋਕਣ ਵਾਲੇ?
ਵੇਖੋ ਜੀ, ਸਾਡਾ ਰਾਈਟ ਆ, ਇੱਕ ਮਿੰਟ, ਸਾਡਾ ਰਾਈਟ ਆ ਵੀ ਸਾਨੂੰ ਪ੍ਰੋਟੈਸਟ ਕਰਨ ਵਾਸਤੇ ਇਹਨਾਂ ਨੂੰ ਨਹੀਂ ਡੱਕਣਾ ਚਾਹੀਦਾ।
ਹਾਂਜੀ ਬਿਲਕੁਲ,
ਹਿੰਦੁਸਤਾਨ ਦਾ ਰਾਜਾ ਇੱਕ ਆਪਣੀ ਪਬਲਿਕ ਨਾਲ ਧੱਕਾ ਕਰਨ ਡਿਆ ਵਾ।
ਹਾਂ
ਇੱਥੇ ਦਿੱਲੀ 'ਚ ਗਰਾਊਂਡਾਂ ਹੀ ਨਹੀਂ ਆ। ਇਹ ਦੂਜੀ ਰਾਮਲੀਲਾ ਗਰਾਊਂਡ ਆ ਤੇ ਜੰਤਰ ਮੰਤਰ ਗਰਾਊਂਡ ਆ, ਉਹਨਾਂ ਗਰਾਊਂਡਾਂ ਵਿੱਚ ਸਾਨੂੰ ਬਹਿਣ ਵਾਸਤੇ ਜਗ੍ਹਾ ਦਿੱਤੀ ਜਾਵੇ, ਸਾਡੇ ਨਾਲ ਬਹਿ ਕੇ ਗੱਲ ਕੀਤੀ ਜਾਵੇ। ਇਹ ਧੱਕਾ ਵਾ ਸਾਡੇ ਨਾਲ।
ਹਾਂ, ਮੋਦੀ ਦਾ ਯਾਰ ਤਾਨਾਸ਼ਾਹੀ ਤੇ ਆ ਗਿਆ ਨਾ। ਮੋਦੀ ਤਾਂ ਕਹਿੰਦਾ ਵੀ ਮੈਂ ਹੀ ਸਹੀ ਆ, ਕਿਸਾਨ ਗਲਤ ਆ। ਮੋਦੀ ਕਹਿੰਦਾ ਜੋ ਮੈਂ ਕਰਤਾ ਕਰਤਾ। ਉਹ ਲੋਕੀ ਕਹਿੰਦੇ ਭਰਾਵਾ ਤੂੰ ਨਾ ਭਲਾ ਕਰ ਸਾਡਾ, ਅਸੀਂ ਨਹੀਂ ਭਲਾ ਕਰਾਉਣਾ। ਬਾਈ ਵੀਰ ਵੀਡੀਓ ਵੱਧ ਵੱਧ ਤੋਂ ਵੱਧ ਸ਼ੇਅਰ ਕਰੋ। ਹੁਣ ਇਸ ਵੇਲੇ ਲੱਖਾਂ ਦੀ ਗਿਣਤੀ ਦੇ ਜਿਹੜਾ ਹੈਗਾ ਇੱਥੇ ਕਿਸਾਨ ਪਹੁੰਚ ਗਿਆ ਦਿੱਲੀ ਦੇ ਵਿੱਚ ਤੇ ਟਕਰਾਅ ਦੀ ਸਥਿਤੀ ਪੂਰੀ ਆ। ਆਰਮੀ ਦੋ ਲੱਗੀ ਹੋਈ ਆ, ਪੁਲਿਸ ਲੱਗੀ ਹੋਈ ਆ, ਆਂਸੂ ਗੈਸ ਛੱਡੇ ਜਾ ਰਹੀ ਆ। ਹੁਣ ਹੁਣ ਇਸ ਵੇਲੇ ਪੂਰੀ ਟਕਰਾਅ ਦੀ ਸਥਿਤੀ ਆ। ਸੋ ਸਾਰੇ ਜਾਣੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਜਿਹੜਾ ਹੈਗਾ ਕਿ ਆਪਣੇ ਜਿਹੜੇ ਬਾਹਰ ਵਸਦੇ ਭੈਣ ਭਰਾ ਉਹਨਾਂ ਤੱਕ ਸਾਰੀ ਗੱਲ ਪਹੁੰਚ ਜੇ ਤੇ ਉਹਨਾਂ ਨੂੰ ਜਿਹੜਾ ਪਤਾ ਲੱਗਦਾ ਰਵੇ। ਯਾਰ ਹੱਦ ਹੁੰਦੀ ਯਾਰ ਕਿਸੇ ਗੱਲ ਦੀ, ਮਤਲਬ ਖਾ ਗਏ ਯਾਰ ਇਹ ਲੁੱਟ ਕੇ ਖਾ ਗਏ ਦੇਸ਼ ਨੂੰ ਇਹ ਲੀਡਰ, ਖਤਮ ਕਰਤਾ ਇਹਨਾਂ ਨੇ ਸਿਸਟਮ ਸਾਰਾ ਯਾਰ। ਅੱਜ ਤੁਸੀਂ ਗੱਲ ਵੀ ਨਹੀਂ ਕਹਿ ਸਕਦੇ, ਮਤਲਬ ਇੱਥੋਂ ਤੱਕ ਇਹਨਾਂ ਨੇ ਜਿਹੜਾ ਹੈਗਾ ਉਹ ਖਤਮ ਕਰਤਾ ਯਾਰ ਸਿਸਟਮ। ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਵੀ, ਮੇਰੇ ਗੁਜ਼ਾਰਿਸ਼ ਇਹੀ ਹੈ ਮੇਰੀ, ਕਿਉਂਕਿ ਸਾਰੇ ਲੋਕ ਦੇਖਦੇ ਆ ਕੈਨੇਡਾ ਅਮਰੀਕਾ ਤੋਂ। ਬਾਕੀ ਮੈਂ ਤੁਹਾਨੂੰ ਫੇਰ ਵੀ ਆਹ ਪਾਈ ਜਾਊਂਗਾ, ਕੋਈ ਗੱਲ ਨਹੀਂ। ਹੁਣ ਰੋਹ ਜਿਹੜਾ ਥੋੜਾ ਹੋਰ ਵੱਧ ਗਿਆ ਕਿਸਾਨਾਂ ਦੇ ਵਿੱਚ। ਕਿਸਾਨ ਲਓ ਜੀ।
ਕਿੰਨੇ ਵਜੇ ਲੜਿਆ ਜਾ ਰਿਹਾ।